ਨੇ। ਇਹਦੇ ਹੱਥ 'ਚ ਇੱਕ ਡਾਇਰੀ ਫੜੀ ਹੁੰਦੀ ਆ, ਉਹ ਦਿਖਾਉਂਦਾ ਵੀ ਮੇਰੇ ਕੋਲ ਡਾਇਰੀ ਨੰਬਰ ਨੇ। ਮੇਰਾ ਚੈਲੰਜ ਆ ਬੰਦਿਆਂ ਨੂੰ, ਪੰਜਾਬ ਵਾਲਿਆਂ ਨੂੰ, ਜਿਹੜੇ ਇਹਦੇ ਆਲੇ ਦੁਆਲੇ ਰਹਿੰਦੇ ਨੇ, ਉਹ ਡਾਇਰੀ ਤੁਸੀਂ ਤਾਂ ਫੋਨ ਕਿਸੇ ਨੂੰ ਕਰਨਾ ਨਹੀਂ, ਮੈਂ ਕਰੂੰਗਾ ਆਪਣੇ ਕੋਲੋਂ ਲਾਈਵ ਚਲਾ ਕੇ ਫੋਨ ਕਰੂੰਗਾ। ਮੈਨੂੰ ਉਹਦੀ ਸਾਰੇ ਪੇਜਾਂ ਦੀ ਪੀ ਡੀ ਐਫ ਬਣਾ ਕੇ ਉਹਦੀ ਪੂਰੇ ਪੇਜਾਂ ਦੀ ਨਾ ਆ ਮੇਰੀ ਈਮੇਲ ਆਈਡੀ ਉੱਤੇ ਮੈਂ ਨਾਲ ਥੱਲੇ ਲਿਖੂੰਗਾ, ਉਹ ਤੇ send ਕਰ ਦਿਓ। ਲਾਈਵ ਦੇ ਵਿੱਚ ਮੈਂ ਇਕੱਲੇ ਇਕੱਲੇ ਬੰਦੇ ਨੂੰ ਪੁੱਛੂੰਗਾ ਤੇ ਉਸ ਤੋਂ ਬਾਅਦ ਜੇ ਉਹ ਚੀਜ਼ ਸੱਚੀ ਹੋਈ, ਜੇ ਉਹ ਚੀਜ਼ ਸੱਚੀ ਹੋਈ ਤਾਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਮੈਂ ਆਪਣੇ ਵੱਲੋਂ ਪਹਿਲੀ ਵੀਡੀਓ ਪਾਊਂਗਾ, ਜੇ ਉਹ ਚੀਜ਼ ਸੱਚੀ ਹੋਈ। ਪਰ ਮੈਂ ਪ੍ਰੂਫ ਲੈਣੇ ਨੇ ਵੀ ਬੈਂਕ ਦੇ ਵਿੱਚ ਏਜੰਟ ਨੇ ਟ੍ਰਾਂਸਫਰ ਪੈਸੇ ਕੀਤੇ ਨੇ ਜਾਂ ਨਹੀਂ। ਚੈੱਕ ਨਹੀਂ ਮੈਨੂੰ ਚਾਹੀਦੇ, ਮੈਂ ਉਹ ਦੇਖਣੇ ਨੇ। ਫਿਰ ਉਸ ਤੋਂ ਬਾਅਦ ਆਪਾਂ ਲੋਕਾਂ ਮੂਹਰੇ ਉਹ ਏਜੰਟਾਂ ਦਾ ਸਾਰਾ ਆਪਾਂ ਰੱਖਾਂਗੇ ਵੇਰਵਾ। ਇੱਧਰਲੇ ਪਾਸੇ ਤੁਸੀਂ ਇੰਡੀਆ ਰੱਖ ਸਕਦੇ, ਮੈਂ ਰੱਖ ਸਕਦਾ ਜੀ। ਪਹਿਲੀ ਗੱਲ ਤਾਂ ਕਲੀਅਰ ਕਰ ਦੇਵਾਂ ਬਈ, ਇਹਨਾਂ ਨੇ ਪਹਿਲੇ ਕੇਸ ਤੇ ਜਿਹੜਾ ਤਿੰਨ ਸੌ ਜਿਹਦੇ ਤਿੰਨ ਸੌ ਚੁਰਾਸੀ ਲੱਗੀ ਸੀ ਤੇ ਇਹਨਾਂ ਰੌਲਾ ਪਾਇਆ ਵੀ ਭਾਨੇ, ਇਹਨਾਂ ਨੇ ਸਾਰੇ ਆਪਣੇ ਪੰਜਾਬ ਦੇ ਜਿਹੜੇ ਭੋਲੇ ਭਾਲੇ ਲੋਕ ਨੇ ਉਹਨਾਂ ਨੂੰ ਭੜਕਾਇਆ। ਕਦੇ ਗੱਡੀ 'ਚ ਬੈਠ ਕੇ ਲੱਖਾਂ ਵੀਡੀਓ ਪਾਉਣ ਦਾ, ਕਦੇ ਜਿਹੜੇ ਆਲੇ ਦੁਆਲੇ ਜਿਹੜੇ, ਦੇਖੋ ਇੱਕ ਚੀਜ਼ ਹੋਰ ਦੇਖਿਓ, ਜਿੰਨੇ ਵੀ ਇਹਦੇ ਜੋਟੀ ਦੇ ਜਿੰਨੇ ਵੀ ਗਰੁੱਪ ਦੇ ਬੰਦੇ ਨੇ, ਇਕੱਲੇ ਇਕੱਲੇ ਦੇ ਪੇਜ ਦੇ ਉੱਤੇ ਲੱਖ ਲੱਖ ਤੋਂ ਉੱਤੇ ਜਿਹੜੇ ਫਾਲੋਅਰ ਨੇ, ਇਹਨਾਂ ਨੂੰ ਸਾਰਿਆਂ ਨੂੰ ਉਹ ਫਾਲੋਅਰਾਂ ਦੀ ਨਾਲ ਕਮਾਈ ਆਉਂਦੀ ਆ। ਭਾਨੇ ਸਿੱਧੂ ਦੀ ਮਾੜੀ ਮੋਟੀ ਨਿੱਕੀ ਗੱਲ ਹੁੰਦੀ ਹੈ ਨਾ, ਉਹ ਸਾਰੇ ਉਹ ਤੇ ਪਾਉਂਦੇ ਨੇ। ਉਹ ਇਕੱਲੇ ਇਕੱਲੇ ਪੇਜ ਤੇ ਜਾ ਕੇ ਇਕੱਲਾ ਇਕੱਲਾ ਬੰਦਾ ਬੋਲਦਾ, ਐ ਨਹੀਂ ਵੀ ਸਾਰੇ ਇਕੱਠੇ ਇੱਕ ਜਗ੍ਹਾ ਤੇ ਖੜ ਕੇ, ਨਾ ਨਾ, ਇਕੱਲੇ ਇਕੱਲੇ ਪੇਜ ਤੇ ਇਕੱਲਾ ਇਕੱਲਾ ਬੰਦਾ ਬੋਲੂਗਾ ਤਾਂ ਜੋ ਸਾਰਿਆਂ ਦੀ ਪਬਲਿਸਿਟੀ ਹੋਵੇ। ਫਿਰ ਇਹ ਲੋਕਾਂ ਮੂਹਰੇ ਜਾ ਜਾ ਕੇ ਕਦੇ ਬੱਸ ਅੱਡਿਆਂ ਤੇ ਜਾ ਕੇ ਖੜ ਕੇ ਵੀ ਹਾਂ ਦੱਸੋ ਵੀ ਆਪਾਂ ਭਾਨੇ ਸਿੱਧੂ ਦੇ ਹੱਕ 'ਚ ਖੜਨਾ। ਇਹ 'ਚ ਮੈਂ ਕੁਝ ਗੱਲਾਂ ਕਰਨਾ ਪਹਿਲਾਂ ਕਲੀਅਰ। ਪੁਲਿਸ ਵਾਲਿਆਂ ਨੇ ਆਪਾਂ ਨੂੰ ਪਤਾ ਵੀ ਜਿਹੜਾ ਇਹ ਜਿਹਨੇ ਪੁਲਿਸ ਵਾਲਿਆਂ ਨੇ ਪਹਿਲਾਂ ਜਿਹੜੀ ਤਿੰਨ ਸੌ ਚੁਰਾਸੀ ਤੇ ਧਾਰਾ ਲੱਗੀ ਸੀ, ਉਹਦੇ ਪੁਲਿਸ ਵਾਲੇ ਦੇ ਬਿਆਨ ਮੇਰੇ ਕੋਲ ਇਸ ਟਾਈਮ ਪਏ ਨੇ, ਉਹ ਵੀ ਤੁਹਾਨੂੰ ਮੈਂ ਸੁਣਾਊਂਗਾ ਹੁਣ ਇਹ ਬਿਆਨਾਂ ਦੇ ਵਿੱਚ। ਉਸ ਤੋਂ ਬਾਅਦ ਪੁਲਿਸ ਵਾਲਿਆਂ ਨੇ ਕਿਹੜੇ ਰਿਕਾਰਡ ਅਕੋਰਡਿੰਗ ਉਹਦੀ ਜਿਹਦੀ ਮਤਲਬ ਕੁੜੀ ਦੀ ਪਰਚਾ ਕੱਟਿਆ ਭਾਨੇ ਸਿੱਧੂ ਦੇ ਉੱਤੇ, ਉਹ ਕਿਹੜੇ ਹਿਸਾਬ ਨਾਲ ਕੱਟਿਆ, ਕਿਵੇਂ ਰਿਕਾਰਡਿੰਗ ਆ, ਉਹਨਾਂ ਨੇ ਕੋਲ ਪ੍ਰੂਫ ਪਏ ਸੀਗੇ ਸਾਰਾ ਕੁਝ। ਤੁਸੀਂ ਕਹਿੰਦੇ ਹੋ ਵੀ ਉਹ ਕੇਸ ਝੂਠਾ ਸੀਗਾ, ਉਹ ਕੇਸ ਝੂਠਾ ਨਹੀਂ ਸੀਗਾ, ਕੇਸ ਸਹੀ ਸੀਗਾ। ਉਹ ਕਲੀਅਰ ਪਤਾ ਕਿਵੇਂ ਹੋ ਗਿਆ? ਕੁੜੀ ਨਾਲ ਫੈਸਲਾ, ਕਿਉਂਕਿ ਕੁੜੀ ਇੱਕ ਏਜੰਟ ਆ, ਚਾਰ ਸੌ ਵੀਹ ਦਾ ਕੇਸ ਉਹ 'ਤੇ ਵੀ ਬਣਦਾ ਸੀਗਾ, ਉਹ ਕੁੜੀ ਨੇ ਉਹਨਾਂ ਨੇ ਫੈਸਲਾ ਕਰ ਲਿਆ। ਪਰ ਬਾਕੀ ਹੁਣ ਮੈਂ ਤੈਨੂੰ ਜ਼ਿਆਦਾ ਗੱਲਾਂ ਤਾਂ ਆਪਾਂ ਨਹੀਂ ਕਰਨੀ, ਬਾਕੀ ਗੱਲਾਂ ਆਪਾਂ ਕਰਦੇ ਹਾਂ ਬਾਅਦ ਚ। ਪਹਿਲਾਂ ਮੈਂ ਥੋੜ੍ਹੇ ਜਿਹੇ ਪ੍ਰੂਫ ਦਿਖਾ ਦੇਵਾਂ ਤੁਹਾਨੂੰ, ਫਿਰ ਆਪਾਂ ਕਰਾਂਗੇ ਗੱਲਬਾਤ। ਇਹ ਲੋਕਾਂ ਨੇ ਆਪਣੇ ਪੰਜਾਬ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਪਤਾ ਇਕੱਲੇ ਪੰਜਾਬ ਦੇ ਨਹੀਂ, ਕੁਛ ਇੱਧਰ ਵੀ ਬਹੁਤ ਨੇ ਜਾਣੀ ਕਿ ਜਿਹੜੇ ਐਨ ਆਰ ਆਈ ਬੰਦੇ ਨੇ। ਮੈਂ ਹੈਰਾਨ ਹੁੰਦਾ ਬਾਈਆਂ ਤੇ ਇਹਨਾਂ ਤੇ ਵੀ ਕਈ ਵਾਰ। ਤੁਸੀਂ ਥੋੜ੍ਹਾ ਜਿਹਾ ਦਿਮਾਗ ਤੇ ਲੋਡ ਪਾਇਓ, ਸੋਚੋ ਦਿਮਾਗ ਨਾਲ ਕਿਹੜੀ ਚੀਜ਼ ਦਾ ਰੌਲਾ ਪਵਾ ਰਹੇ ਨੇ। ਭਾਨੇ ਨੇ ਏਜੰਟਾਂ ਦੇ, ਆਪਣੇ ਲੋਕਾਂ ਦੇ ਏਜੰਟਾਂ ਤੋਂ ਪੈਸੇ ਵਾਪਸ ਕਰਾਏ, ਉਹਦਾ ਇੱਕ ਵੀ ਸਬੂਤ ਨਹੀਂ ਆਇਆ ਹਜੇ ਤੱਕ, ਇੱਕ ਵੀ ਸਬੂਤ ਵੀ ਕਿਸੇ ਦੇ ਅਕਾਊਂਟ ਦੇ ਵਿੱਚ ਪੈਸੇ ਟ੍ਰਾਂਸਫਰ ਹੋਏ ਹੋਣ। ਜਿਹੜੇ ਜਿਹੜੇ ਬੰਦੇ ਪੁਰਾਣੇ ਵੀਡੀਓ ਨਾ, ਮੈਂ ਹੁਣ ਇੱਕ ਇੱਥੇ ਵੀਡੀਓ ਦਸ ਮਿੰਟ ਦੀ ਬਣਦੀ ਆ, ਤੁਸੀਂ ਜੇ ਚੀਜ਼ ਚੈੱਕ ਕਰਨੀ ਹੈ ਨਾ, ਇਹਦੀ ਪੁਰਾਣੇ ਪੇਜ ਤੇ ਚੱਲ ਜਾਓ, ਭਾਨੇ ਸਿੱਧੂ ਦੇ ਪੇਜ ਤੇ ਚੱਲ ਜਾਓ, ਜਿੰਨੇ ਵੀ ਪੁਰਾਣੇ ਬੰਦੇ ਨੇ ਪੈਸੇ ਵਾਪਸ ਕਰਾਏ ਨੇ, ਉਹਨਾਂ ਚੋਂ ਇੱਕ ਵੀ ਬੰਦਾ ਇੱਥੇ ਨਹੀਂ ਆ ਇਸ ਟਾਈਮ ਖੜਾ, ਇੱਕ ਵੀ। ਕੀ ਉਹਨਾਂ ਦੇ ਪੈਸੇ ਵਾਪਸ ਆ ਗਏ? ਸਵਾਲ ਇਹ ਆ। ਫਿਰ ਇਹ ਏਜੰਟਾਂ ਦੀ ਗੱਲ ਕਰਦੇ ਨੇ, ਇਹਦੇ ਹੱਥ 'ਚ ਇੱਕ ਡਾਇਰੀ ਫੜੀ ਹੁੰਦੀ ਆ, ਉਹ ਦਿਖਾਉਂਦਾ ਵੀ ਮੇਰੇ ਕੋਲ ਡਾਇਰੀ 'ਚ ਨੰਬਰ ਨੇ। ਮੇਰਾ ਚੈਲੰਜ ਆ ਬੰਦਿਆਂ ਨੂੰ, ਪੰਜਾਬ ਵਾਲਿਆਂ ਨੂੰ, ਜਿਹੜੇ ਇਹਦੇ ਆਲੇ ਦੁਆਲੇ ਰਹਿੰਦੇ ਨੇ, ਉਹ ਡਾਇਰੀ ਤੁਸੀਂ ਤਾਂ ਫੋਨ ਕਿਸੇ ਨੂੰ ਕਰਨਾ ਨਹੀਂ, ਮੈਂ ਕਰੂੰਗਾ ਆਪਣੇ ਕੋਲੋਂ ਲਾਈਵ ਚਲਾ ਕੇ ਫੋਨ ਕਰੂੰਗਾ। ਮੈਨੂੰ ਉਹਦੀ ਸਾਰੇ ਪੇਜਾਂ ਦੀ ਪੀ ਡੀ ਐਫ ਬਣਾ ਕੇ ਉਹਦੀ ਪੂਰੇ ਪੇਜਾਂ ਦੀ ਨਾ ਆ ਮੇਰੀ ਈਮੇਲ ਆਈਡੀ ਉੱਤੇ ਮੈਂ ਨਾਲ ਥੱਲੇ ਲਿਖੂੰਗਾ, ਉਹ ਤੇ send ਕਰ ਦਿਓ। ਲਾਈਵ ਦੇ ਵਿੱਚ ਮੈਂ ਇਕੱਲੇ ਇਕੱਲੇ ਬੰਦੇ ਨੂੰ ਪੁੱਛੂੰਗਾ ਤੇ ਉਸ ਤੋਂ ਬਾਅਦ ਜੇ ਉਹ ਚੀਜ਼ ਸੱਚੀ ਹੋਈ, ਜੇ ਉਹ ਚੀਜ਼ ਸੱਚੀ ਹੋਈ ਤਾਂ ਭਾਨੇ ਸਿੱਧੂ ਦੇ ਹੱਕ ਦੇ ਵਿੱਚ ਮੈਂ ਆਪਣੇ ਵੱਲੋਂ ਪਹਿਲੀ ਵੀਡੀਓ ਪਾਊਂਗਾ, ਜੇ ਉਹ ਚੀਜ਼ ਸੱਚੀ ਹੋ। ਪਰ ਮੈਂ ਪ੍ਰੂਫ ਲੈਣੇ ਨੇ ਵੀ ਬੈਂਕ ਦੇ ਵਿੱਚ ਏਜੰਟ ਨੇ ਟ੍ਰਾਂਸਫਰ ਪੈਸੇ ਕੀਤੇ ਨੇ ਜਾਂ ਨਹੀਂ। ਚੈੱਕ ਨਹੀਂ ਮੈਨੂੰ ਚਾਹੀਦੇ, ਮੈਂ ਉਹ ਦੇਖਣੇ ਨੇ। ਫਿਰ ਉਸ ਤੋਂ ਬਾਅਦ ਆਪਾਂ ਲੋਕਾਂ ਮੂਹਰੇ ਉਹ ਏਜੰਟਾਂ ਦਾ ਸਾਰਾ ਆਪਾਂ ਰੱਖਾਂਗੇ ਵੇਰਵਾ। ਇੱਧਰਲੇ ਪਾਸੇ ਤੁਸੀਂ ਇੰਡੀਆ ਨਹੀਂ ਰੱਖ ਸਕਦੇ, ਮੈਂ ਰੱਖ ਸਕਦਾ ਚੀਜ਼ ਦੇ ਉੱਤੇ। ਚਲੋ ਆ ਜਾਓ, ਪਹਿਲਾਂ ਪ੍ਰੂਫ ਦਿਖਾਉਣਾ। ਭਾਨੇ ਸਿੱਧੂ ਦੀ ਜਿਹੜੀ ਪਹਿਲੀ F I F I R ਹੋਈ ਸੀਗੀ, ਉਹ ਨਾ ਤਾਂ ਦਸ ਹਜ਼ਾਰ ਮੰਗਣ ਦੀ ਹੋਈ ਆ, ਉਹ ਸਿਰਫ ਇਹਨਾਂ ਨੇ ਗੱਲ ਉਡਾਈ ਆ ਵੀ ਦਸ ਹਜ਼ਾਰ ਮੇਰੇ ਤੋਂ ਮੰਗਿਆ। ਉਹ ਐਲੀਗੇਸ਼ਨ ਕਿਸੇ ਵੀ ਐਫ ਆਈ ਆਰ ਵਿੱਚ ਇਹ ਚੀਜ਼ ਲਿਖੀ ਨਹੀਂ ਗਈ। ਜੇ ਇਹਨਾਂ ਕੋਲ ਪਈ ਐਫ ਆਈ ਆਰ, ਉਹ ਮੈਨੂੰ ਸੈਂਡ ਕਰ ਦੇਣ, ਜਿਵੇਂ ਇੱਕ ਬੰਦੇ ਨੇ ਮੈਨੂੰ ਪਹਿਲਾਂ ਸੈਂਡ ਕੀਤੀ ਆ, ਉਹ ਮੈਂ ਆਪਣੇ ਲੋਕਾਂ ਮੂਹਰੇ ਇੱਥੇ ਦਿਖਾ ਸਕਦਾ ਮੈਂ। ਆ ਜਾਓ ਹੁਣ ਗੱਲਾਂ ਨਾ ਕਰੀਏ, ਦਿਖਾਵਾਂ ਤੁਹਾਨੂੰ ਪ੍ਰੂਫ। ਆ ਜਾਓ ਕਰਾਂ। ਆ ਪਹਿਲਾ ਪ੍ਰੂਫ ਤਾਂ ਮੈਂ ਤੁਹਾਨੂੰ ਇਹ ਦਿਖਾ ਦਵਾਂ ਵੀ ਜਿਹੜੀ ਉਹ ਐਫ ਆਈ ਆਰ ਹੋਈ ਆ ਪਹਿਲੀ, ਉਹ ਕਾਹਦੇ ਬੇਸ ਤੇ ਹੋਈ ਆ। ਆਹ ਸੁਣੋ ਕਰਾਂ ਵੀ ਇਹ ਬੰਦਾ ਕੀ ਕਹਿ ਰਿਹਾ। ਆ ਜਾਓ।
ਉਹ ਕਿਆ ਮਾਰਦੀ ਆ? ਪਹਿਲਾਂ ਤੂੰ ਜ਼ਬਾਨ ਸੰਭਾਲ ਕੇ ਗੱਲ ਕਰ ਮੇਰੇ ਨਾਲ।
ਮੈਂ ਨਾ ਆਪਣੇ ਤੇ ਜ਼ੁਬਾਨ ਸੰਭਾਲ ਕੇ ਗੱਲ ਕੀਤੀ ਹੈ ਸਾਰਿਆਂ ਨਾਲ।
ਤੂੰ ਬੋਲਦੀ ਕਿਵੇਂ ਐ?
ਠੀਕ ਹੈ।
ਤੂੰ ਬੋਲੀ ਕਿਵੇਂ ਮੈਨੂੰ ਐ ਪਹਿਲਾਂ ਮੈਨੂੰ ਦੱਸ ਮੈਨੂੰ।
ਜਿੱਦਾਂ ਤੁਸੀਂ ਬੋਲ ਰਹੇ ਹੋ ਉਦਾਂ ਹੀ ਮੈਂ।
ਜਿੱਦਾਂ ਤੂੰ ਬੋਲੇ, ਤੇਰੀ ਜ਼ਬਾਨ ਖਿੱਚ ਲੂੰ ਮੈਂ ਅੰਦਰੋਂ। ਬਣੀ ਫਿਰਦੇ ਤੂੰ ਫਿਰ ਗੋਬ ਕਿਆ ਮਾਰਦੀ ਆ?
ਇਹ ਹੋ ਗਿਆ ਜੀ ਪਹਿਲਾ ਪ੍ਰੂਫ ਵੀ ਇਹ ਬੰਦੇ ਨੇ ਉਹਨੂੰ ਕਿਹਾ ਵੀ ਭਾਈ ਤੈਨੂੰ ਜ਼ਬਾਨ ਤੇਰੀ ਖਿੱਚ ਲੂੰ, ਕਿਉਂਕਿ ਇੱਕ ਡਾਇਰੈਕਟਲੀ ਫੋਨ ਤੇ ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ, ਇੰਡੀਆ ਕਾਨੂੰਨ ਹੈਗਾ ਇਹ, ਉਹਦੇ ਤੇ ਰਿਸ਼ਤੇ ਤੇ ਪਰਚਾ ਹੋਇਆ। ਆ ਜਾਓ ਕਰਾਂ, ਇੱਕਾ ਭੇਡ ਆ ਇਹਦੀ, ਆਹ ਉੱਪਰ ਵਾਲੀ ਇਹਦੀ ਆਈਡੀ ਆ, ਇਹ ਇਹਦਾ ਕੋਈ ਪੇਜ ਪੂਜ ਚਲਾਉਂਦਾ ਆਪਣਾ। ਇਹਨੇ ਮੈਨੂੰ ਐਫ ਆਈ ਆਰ ਦੀ ਕੱਲ੍ਹ ਮੈਂ ਲਿਖ ਕੇ ਪਾਇਆ ਸੀ, ਇਹਨੇ ਆਪਣੇ ਪੇਜ ਦੇ ਉੱਤੇ ਮੇਰੀ ਵੀਡੀਓ ਪਾਈ ਸੀ। ਇਹਨੇ ਆਹ ਬੰਦੇ ਨੇ ਮੈਨੂੰ ਐਫ ਆਈ ਆਰ the copy ਭੇਜੀ ਆ। ਦੇਖੋ, ਇਹ ਜਿੰਨੀਆਂ ਵੀ ਭੇਡਾਂ ਨੇ, ਇਹਨਾਂ ਕੋਲ ਸਿਰਫ ਪਹਿਲਾ ਪੇਜ ਹੀ ਹੋਊਗਾ। ਮੈਂ ਕੱਲ੍ਹ ਜਿਵੇਂ ਲੋਕਾਂ ਨੂੰ ਕਿਹਾ ਸੀਗਾ, ਆਪਣੇ ਬੰਦੇ ਨਾਲ ਮੈਂ ਗੱਲ ਕਰਦਾ ਸੀਗਾ ਵੀ ਭਾਈ ਮੈਨੂੰ ਸਿਰਫ ਐਫ ਆਈ ਆਰ ਨੰਬਰ ਚਾਹੀਦਾ, ਬਾਕੀ ਕਿਵੇਂ ਕਢਾਉਣੀ ਆ, ਕਿਵੇਂ ਲੈਣੀ ਆ, ਉਹ ਮੈਂ ਆਪੇ ਲੈ ਲੂੰਗਾ। ਹੁਣ ਮੈਂ ਇਹਨੂੰ ਪੂਰੀ ਐਫ ਆਈ ਆਰ ਦਿਖਾਉਣਾ ਵੀ ਇਹ ਪੂਰੀ ਐਫ ਆਈ ਆਰ ਕਿੱਥੇ ਪਈ ਆ। ਆ ਲੈ ਕਰ ਪ੍ਰਧਾਨ ਜੀ, ਮੈਂ ਤੁਹਾਨੂੰ ਕੱਲ੍ਹ ਮੈਂ ਕਿਹਾ ਸੀ ਨਾ ਵੀ ਮੇਰੇ ਕੋਲ ਸਾਰਾ ਕੁਝ ਪਿਆ ਆ, ਮੈਂ ਕਢਾ ਲਈ ਪੂਰੀ A to Z ਤੱਕ ਭਾਨੇ ਤੇ ਜਿਹੜੀ ਜਿਹੜੀ ਐਫ ਆਈ ਆਰ ਕਿੱਥੇ ਕਿੱਥੇ ਕਿਹੜੀ ਕਿਹੜੀ ਧਾਰਾ ਲੱਗੀ ਆ। ਆਹ ਹੈਗਾ F I R number zero zero ਅੱਠ, ਇਹਦੇ ਵਿੱਚ A to Z ਤੱਕ ਸਾਰਾ ਵੇਰਵਾ ਲਿਖਿਆ ਥੱਲੇ ਜਾ ਕੇ। ਇਹਨਾਂ ਕੋਲ ਤਾਂ ਸਿਰਫ ਇੱਕ ਪੇਜ ਆ, ਮੇਰੇ ਕੋਲ ਪੂਰੀ F I R the P D F copy ਪਈ ਆ। ਦੇਖੋ, ਜੇ ਆਪਾਂ ਉੱਤੇ ਨੂੰ ਜਾਈ ਜਾਵਾਂਗੇ ਨਾ, ਥੱਲੇ ਆ ਸਾਰਾ ਵੇਰਵਾ ਦਿੱਤਾ ਵੀ ਕਿਵੇਂ ਕਿਵੇਂ ਤੇ ਕੀ ਹਿਸਾਬ ਕਿਤਾਬ ਇਹਨਾਂ ਨੇ ਕੀਤਾ। ਇਹ ਮੇਰੇ ਕੋਲ ਸਾਰੀ ਪਈ ਹੈ A to Z ਤੱਕ। ਇਹ ਪਹਿਲੀ ਆ। ਇਹ ਹੁਣ ਮੈਂ ਇਹ 'ਚ ਕਈ ਬੰਦੇ ਨੌ ਵੀ ਇਹਨਾਂ ਲਿਖੇ ਹੋਏ ਨੇ, ਪਰ ਆਪਾਂ ਦੱਸਣੇ ਤਾਂ ਚੱਲ ਨਹੀਂ ਹੈਗੇ, ਤੇ ਆਪਣੇ ਕੋਲ ਪੀਡੀ ਇਹ ਕਿਸੇ ਕੋਲ ਨਹੀਂ ਹੋਣੀ ਇਸ ਟਾਈਮ, ਆਪਾਂ ਡਾਊਨਲੋਡ ਕੀਤੀ ਹੋਈ ਚੀਜ਼। ਬਾਕੀ ਮੈਂ ਦੱਸ ਦੂੰਗਾ, ਜਿਹੜੇ ਬੰਦੇ ਨੂੰ ਪਤਾ ਨਹੀਂ ਹੈਗਾ ਉਹ ਜਾ ਕੇ ਆਪਣਾ ਦੇਖ ਵੀ ਸਕਦੇ ਨੇ। ਆ ਜਾਓ ਫਿਰ ਆਪਾਂ ਗੱਲ ਕਰੀਏ ਦੂਜੇ ਪ੍ਰੂਫ ਦੇ ਉੱਤੇ। ਪੈਂਦਾ ਉੱਠ ਕੇ ਨਾ ਇਹ ਐਮ ਐਲ ਏ, ਨਾ ਇਹ ਐਮ ਪੀ, ਨਾ ਇਹ ਕੁਛ। ਆ ਜਾਓ ਫਿਰ ਗੱਲ ਕਰੀਏ, ਵੀਡੀਓ ਦਿਖਾਵਾਂ ਤੁਹਾਨੂੰ।
ਜਿੰਨੇ ਕਿੰਨੇ ਲੈਣੇ ਦੱਸ ਦੀ ਗੱਲ।
ਦੇਖਿਓ ਕਰਾ ਹੁਣ।
ਆਹ ਕੀ ਗੱਲ ਗੁੱਡੀ, ਆਹ ਕੀ ਗੱਲ, ਆਹ ਕੀ ਗੱਲ? ਮਾਫੀ ਮੰਗਾਓ,
ਹੂੰ ਮਾਫੀ ਮੰਗਾਓ, ਹੂੰ
ਮਾਫੀ ਮੰਗਾਓ, ਕੁੜੀ ਮਾਫੀ ਮੰਗਾਓ।
ਆ ਜਾਓ ਹੁਣ ਇੱਧਰ ਨੂੰ। ਐਨ ਆਰ I ਦੀ ਤੁਹਾਨੂੰ ਪਾਵਰ ਦੱਸਦਾ ਵੀ ਜਿਹੜੀ ਐਨ ਆਰ ਆਈ ਨੇ ਇਹਨਾਂ ਦੀ ਪਾਵਰ ਕੀ ਆ। ਹੁਣ ਮੇਰੀ ਪੰਜਾਬੀ 'ਚ ਗੱਲ ਇੱਕ ਵਾਰ ਫੇਰ ਸੁਣੋ। ਚੈਨਲ ਵਾਲਿਆਂ ਨੂੰ ਭਾਈ ਇਹ ਵੀਡੀਓ ਜੇ ਤੁਸੀਂ ਚੱਕਣੀਆਂ ਚੱਕ ਲਓ, ਦਿਖਾਉਣੀਆਂ ਦਿਖਾ ਦਿਓ, ਤੁਹਾਡੀ ਮਰਜ਼ੀ ਆ। ਅਗਲਾ ਤੁਹਾਨੂੰ ਦਿਖਾਉਣੀ ਚਾਹੀਦੀ ਆ, ਜੇ ਹੁਣ ਤੱਕ ਸਾਰੀਆਂ ਦਿਖਾਈਆਂ ਤਾਂ ਇਹ ਵੀ ਦਿਖਾਉਣੀ ਚਾਹੀਦੀ ਆ। ਜਿਹੜੀ ਇਹਦੇ ਹੱਥ ਦੇ ਵਿੱਚ ਡਾਇਰੀ ਫੜੀ ਹੋਈ ਹੈ ਨਾ, ਉਹਦੀ ਪੂਰੀ ਪੇਜਾਂ ਦੀ ਪੀ ਡੀ ਐਫ ਬਣਾ ਕੇ ਮੇਰੀ ਈਮੇਲ I D ਤੇ ਮੈਂ ਪਹਿਲਾਂ ਦੱਸ ਕੇ ਮੈਂ ਥੱਲੇ ਲਿਖੂੰਗਾ, ਉਹ ਤੇ send ਕਰ ਦਿਓ। ਉਹਦੀ ਸਾਰੀ ਕਾਰਵਾਈ A to Z ਤੱਕ ਜਨਤਾ ਮੂਹਰੇ ਅਸੀਂ ਰੱਖਾਂਗੇ, ਕਰਾਂਗੇ A to Z ਤੱਕ। ਲੋਕਾਂ ਨਾਲ ਗੱਲ, ਆਪਣੇ ਪੈਸੇ ਖਰਚ ਕੇ ਅਸੀਂ ਆਪ ਇੰਡੀਆ ਫੋਨ ਕਰਾਂਗੇ, ਲੋਕਾਂ ਨੂੰ ਪੁੱਛਾਂਗੇ ਭਾਈ ਦੱਸੋ ਕਿੱਥੇ ਪੈਸੇ ਤੁਹਾਡੇ ਦਿੱਤੇ ਨੇ। ਇਹਨਾਂ ਨੇ ਲੋਕਾਂ ਨੂੰ ਪਾਗਲ ਬਣਾਇਆ ਪਿਆ। ਭੇਡਾਂ ਜਿਹੜੀਆਂ ਪਾਗਲ ਹੋ ਚੁੱਕੀਆਂ ਨੇ ਬਿਲਕੁਲ, ਉਹ ਬਿਲਕੁਲ ਸਹੀ ਜਾ ਰਹੇ ਨੇ, ਪਰ ਸਮਝਣਾ ਆਪਣੇ ਲੋਕਾਂ ਨੇ ਵੀ ਕਿਵੇਂ ਆ। ਇਹ ਹੁਣੇ ਰੌਲਾ ਕਿਉਂ ਜਿਹੜੀ ਚੀਜ਼ ਦਾ ਪੈ ਰਿਹਾ, ਹੁਣੇ ਕਿਉਂ ਰੌਲਾ ਪਾ ਰਹੇ ਨੇ। ਫੇਰ ਮੈਂ ਤੁਹਾਨੂੰ ਗੱਲ ਦੱਸਦਾ ਇੱਕ ਵਾਰ ਕਲੀਅਰ, ਇਹਨੇ ਭਾਨੇ ਨੇ ਆ ਜਾਣਾ ਬਾਹਰ, ਭਾਨੇ ਨੇ ਬਾਹਰ ਆ ਜਾਣਾ, ਤੁਸੀਂ ਇਹਦੀ ਗੱਲ ਦੀ ਪਰਵਾਹ ਨਾ ਕਰੋ, ਟੈਨਸ਼ਨ ਲਓ, ਇਹਨੇ ਬਾਹਰ ਆਊਗਾ ਜ਼ਰੂਰ, ਕਿਉਂਕਿ ਇਹਦੇ ਜਿਹੜੇ ਤਾਲੁਕਾਤ ਨੇ ਤੁਹਾਨੂੰ ਮੈਂ ਪਹਿਲਾਂ ਦੱਸ ਹਟਿਆ, ਮੇਰੇ ਕੋਲ ਸਾਰੇ ਪ੍ਰੂਫ ਮੈਂ ਆਪਣੀ ਵੀਡੀਓ ਵਿੱਚ ਸਾਰੇ ਰੱਖੇ ਹੋਏ ਨੇ, ਹੋਰ ਬਥੇਰਾ ਕੁਛ ਪਿਆ ਆਪਣੇ ਕੋਲ। ਇਹਦੇ ਤਾਲੁਕਾਤ ਡਾਇਰੈਕਟ ਗਾਹਾਂ ਮੋਦੀ ਉਹਨਾਂ ਦਾ ਮਿਲਦੇ ਨੇ, ਜਿਹੜੇ ਜਾਂਦਾ ਕਿਸੇ ਦੇ ਥਰੂ ਆ ਪਰ ਮਿਲਦੇ ਜ਼ਰੂਰ ਨੇ। ਉਹ ਜਦ ਕੜੀ ਨਾ ਕੜੀ ਆਪਾਂ ਜੜਾਉਣ ਆਪਾਂ ਬੈਠਾਂ, ਕਿਉਂਕਿ ਇੱਥੇ ਵੀਡੀਓ ਬਣਦੀ ਆ ਛੋਟੀ, ਜਦ ਆਪਾਂ ਕੜੀ ਨਾ ਕੜੀ ਬਣਾਵਾਂਗੇ ਫਿਰ ਤੁਹਾਡੇ ਦਿਮਾਗ ਦੇ ਵਿੱਚ ਪਾਵਾਂਗੇ। ਪਰ ਇੱਕ ਲਾਸਟ ਤੇ ਮੇਰੀ ਰਿਕੁਐਸਟ ਦੁਬਾਰਾ ਚ ਫੇਰ ਇਹ ਆ ਵੀ ਇਹ ਤੋਂ ਜਿਹੜੀ ਡਾਇਰੀ ਦੇ ਹੱਥ 'ਚ ਫੜੀ ਹੈ ਨਾ, ਇਹ ਤੋਂ ਫੜ ਲਓ ਡਾਇਰੀ ਉਹ, ਤੇ A to Z ਤੱਕ ਉਹ ਨੰਬਰ ਅਸੀਂ ਜਿਹੜੇ ਡਾਇਰੀ ਤੇ ਲਿਖੇ ਨੇ ਉਹ ਮੈਂ ਆਪਣੇ ਵੱਲੋਂ ਲਾਉਂਗਾ ਇੱਧਰੋਂ, ਤੇ ਸਾਰਾ ਕੁਝ ਲਾਈਵ ਦਿਖਾਵਾਂਗੇ ਆਪਾਂ।